ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਵਿੱਚ ਇੱਕ ਸਰਪੰਚ ਸੈਲੂਨ ਦੇ ਵਿੱਚ ਬਾਲ ਕਟਾ ਰਿਹਾ ਸੀ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜੀ ਹਾਂ, ਵੱਡੀ ਖਬਰ, ਤਰਨਤਾਰਨ ਦੇ ਵਿੱਚ ਇੱਕ ਸਰਪੰਚ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਕਾਂਗਰਸੀ ਸਰਪੰਚ ਦੱਸਿਆ ਜਾ ਰਿਹਾ ਹੈ। ਦੱਸਦੀ ਕਿ ਸਲੂਨ ਦੇ ਵਿੱਚ ਆਪਣਾ ਬਾਲ ਕਟਾ ਰਿਹਾ ਸੀ ਤਾਂ ਦੋ ਜਿਹੜੇ ਨੌਜਵਾਨ ਨੇ ਉਹ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਨਾਂ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੀ ਹਾਂ, ਉਹਨਾਂ ਦੇ ਹੱਥ ਦੇ ਵਿੱਚ ਵੈਪਨ ਫੜਿਆ ਹੁੰਦਾ ਹੈ, ਜਿਹੜਾ ਰਿਵਾਲਵਰ ਫੜਿਆ ਹੁੰਦਾ ਹੈ, ਉਸ ਦੇ ਨਾਲ ਉਹਨਾਂ ਦੇ ਵੱਲੋਂ ਕਈ ਜਿਹੜੇ ਫਾਇਰ ਕੀਤੇ ਜਾਂਦੇ ਨੇ ਤੇ ਮੌਕੇ ਤੇ ਹੀ ਸਰਪੰਚ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਉਹ ਮੌਕੇ ਤੇ ਹੀ ਜਿਹੜਾ ਸਰਪੰਚ ਦਮ ਤੋੜ ਦਿੰਦਾ ਹੈ। ਤੇ ਦੱਸਦੀ ਕਿ ਪਿੰਡ ਜਿਹੜਾ ਹੈ ਤਰਨਤਾਰਨ ਦੇ ਪਿੰਡ ਤੋਂ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਅੱਡਾ ਚੰਬਾਲ ਦੀ ਦੱਸੀ ਜਾ ਰਹੀ ਹੈ ਘਟਨਾ, ਜਿੱਥੇ ਸੈਲੂਨ ਦੇ ਵਿੱਚ ਸਰਪੰਚ ਕੁਮਾਰ ਸੋਨੂ, ਅਵਨ ਕੁਮਾਰ ਸੋਨੂ ਜਿਹੜਾ ਵਾਲ ਕਟਾ ਰਿਹਾ ਸੀ ਤਾਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰਵਾ ਦਿੱਤਾ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਬਾਹਰ ਤੋਂ ਬੈਠੇ ਕਿਸੇ ਸ਼ਖਸ ਦੇ ਵੱਲੋਂ ਇਹ ਕਤਲ ਕਰਵਾਇਆ ਗਿਆ ਹੈ ਤੇ ਮੌਕੇ ਤੇ ਪੁਲਿਸ ਪਹੁੰਚੀ ਔਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਦੱਸਦੀ ਕਿ ਇਹ ਜਿਹੜਾ ਹਮਲਾ ਕੀਤਾ ਗਿਆ, ਇਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਕਤਲ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਵਿਰੋਧੀ ਪਾਰਟੀਆਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਵੀ ਖੜੇ ਕਰ ਰਹੇ ਨੇ ਕਿ ਲਗਾਤਾਰ ਜਿਹੜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਆ, ਉਹਦੀ ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਉਹ ਵਿਗੜਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਔਰ ਉੱਥੇ ਹੀ ਅੱਜ ਜਿਹੜੀ ਖਬਰ ਸਾਹਮਣੇ ਆਈ ਹੈ, ਆ ਦੱਸਦੀ ਕਿ ਤਰਨਤਾਰਨ ਦੇ ਕਸਬਾ ਅੱਡਾ ਚੰਬਾਲ ਦੇ ਵਿੱਚ ਜਿਹੜਾ ਹੈ ਸਰੇਆਮ ਦਿਨ ਦਿਹਾੜੇ ਕਤਲ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਫਿਲਹਾਲ ਜਿਹੜੀ ਪੁਲਿਸ ਆ ਬਰੀਕੀ ਨਾਲ ਜਾਂਚ ਕਰ ਰਹੀ ਹੈ। ਜਾਂਚ ਤੋਂ ਬਾਅਦ ਜੋ ਵੀ ਸਾਹਮਣੇ ਆਵੇਗਾ ਉਹ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇਗਾ।
ਸਵੇਰੇ ਜੀ ਮੇਰੇ ਖਿਆਲ 8:30 ਵਜੇ ਦੀ, 8:30 9 ਵਜੇ ਦੇ ਕਰੀਬ ਘਟਨਾ ਹੈਗੀ ਹੈ। ਇੱਥੇ ਅਵਨ ਚੀਮਾ, ਜਿਹਨਾਂ ਨੂੰ ਛੋਟਾ ਨਾਂ ਸੋਨੂ ਸ਼ਾਹ ਵੀ ਕਹਿੰਦੇ ਆ, ਆੜ੍ਹਤ ਦੀ ਦੁਕਾਨ ਹੈ ਅਤੇ ਮੇਰੇ ਖਿਆਲ ਮੌਜੂਦਾ ਜਿਹੜੇ ਸਰਪੰਚ ਸੀਗੇ ਉਹਨਾਂ ਦਾ ਇੱਥੇ ਆ ਕੇ ਦੋ ਨੌਜਵਾਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਮਾਰ ਗਏ ਆ। ਉਹਨਾਂ ਨੂੰ ਹੋਸਪਿਟਲ ਲੈ ਗਏ ਸੀ, ਪਰ ਹੁਣ ਪਤਾ ਲੱਗਿਆ ਵੀ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਹੈ। ਅਤੇ ਅਸੀਂ ਕੁਛ ਸਪੈਸੀਫਿਕ ਲੀਡਸ ਹੈਗੀਆਂ ਸਾਡੇ ਕੋਲ, ਉਹਦੇ 'ਤੇ ਵਰਕਆਊਟ ਕਰ ਰਹੇ ਹਾਂ, ਛੇਤੀ ਬੰਦੇ ਫੜ ਲਾਂਗੇ ਇਸ।
ਕੀ ਦੱਸਿਆ ਜਾਂਦਾ, ਕਿੰਨੇ ਅਣਪਛਾਤੇ ਵਿਅਕਤੀ ਸੀ ਜਾਂ ਕੌਣ ਸੀ ਜਿਹਨੇ?
ਉਹ ਦੋ ਜਣੇ ਸੀਗੇ ਜੀ, ਮੋਟਰਸਾਈਕਲ 'ਤੇ ਆਏ, ਜੋ ਹਜੇ ਤੱਕ ਆਲੇ ਦੁਆਲੇ ਕੈਮਰੇ ਦੀ ਫੀਡ ਤੋਂ ਸਾਨੂੰ ਪਤਾ ਲੱਗਿਆ। ਦੋ ਜਣੇ ਮੋਟਰਸਾਈਕਲ 'ਤੇ ਸੀਗੇ, ਕਤਲ ਕਰਨ ਤੋਂ ਬਾਅਦ ਇੱਧਰ ਝਬਾਲ ਵਾਲੀ ਸਾਈਡ ਹੀ ਚਲੇ ਗਏ।
ਸਰ, ਇਹ ਤੋਂ ਪਹਿਲਾਂ ਇੱਕ ਪੱਧਰੀ ਸਲਵਿੰਦਰ ਸਿੰਘ ਦੇ ਵੀ ਗੋਲੀਆਂ ਵੱਜੀਆਂ, ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਉਹਦੇ।
ਦੇਖੋ, ਮੈਨੂੰ ਉਹਦਾ ਤਾਂ ਆਪਾਂ ਅਲੱਗ ਤੋਂ ਕਰ ਲਈਏ ਜੀ, ਜਿਹੜਾ ਇਸ ਦੀ ਹੈ ਉਹ ਪਰਟੀਕੂਲਰ ਇਹਦੀ ਬਾਰੇ ਮੈਂ ਗੱਲ ਕਰ ਰਿਹਾ, ਉਹਦੇ ਤੁਸੀਂ ਅਲੱਗ ਤੋਂ ਗੱਲ ਕਰ ਲਿਓ।
ਸਰ, ਹਾਲਾਤ ਜਿਹੜੇ ਇਲਾਕੇ ਦੇ ਸਰ ਉਹ ਹੋ ਰਹੇ ਨੇ ਦਿਨੋਂ ਦਿਨ ਜਿਹੜੇ ਬੜੀ ਦਹਿਸ਼ਤ ਦੇ
ਬਸ ਬਹੁਤ ਵਿਗੜਦੇ ਆ, ਦਹਿਸ਼ਤ ਦੇ
ਝਬਾਲ ਦਾ ਇਲਾਕਾ ਸਰ
ਕਰ ਰਿਹਾ ਜੀ ਇਲਾਕੇ।
ਵਿੱਚ ਹੈ ਜੀ ਲੋਕ।
ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਮੰਨਿਆ ਜਾਂਦਾ ਵਾ, ਤੇ ਇਹਦੇ ਵਾਸਤੇ ਕੋਈ ਖਾਸ ਕੋਈ ਕਿਸ ਤਰ੍ਹਾਂ ਦੀ ਕੋਈ?
ਦੇਖੋ, ਸਾਡੇ ਵੱਲੋਂ ਤਾਂ ਪੂਰਾ ਪਿੱਛੇ ਜਿਹੜੀ ਥ੍ਰੈਟ ਵੀ ਆਈ ਸੀਗੀ ਜੀ, ਉਹ ਜਿਹੜੀ ਭਿੱਖੀਵਿੰਡ ਵਾਲੀ ਤੁਸੀਂ ਸੀਗੀ, ਉਹ ਵੀ ਅਸੀਂ ਬੰਦੇ ਨੂੰ ਲੈ ਆਏ ਹਾਂ, ਉਹ ਵੀ ਮੰਨ ਗਏ ਆ ਜੀ। ਉਹਨਾਂ ਦਾ ਕੋਈ ਆਪਸੀ ਲੈਣ ਦੇਣ ਸੀਗਾ ਪੁਰਾਣਾ ਜਿਹੜਾ ਮੁੰਡਾ ਇੱਕ ਆਸਟ੍ਰੇਲੀਆ ਗਿਆ ਕੋਈ ਗੋਪੀ ਗੋਪੀ ਦੇ ਨਾਲ, ਉਹਦੇ 'ਤੇ ਉਹ ਵੀ ਟਰੇਸ ਹੋ ਗਿਆ ਸਾਡਾ ਜਿਹੜਾ ਉਹ ਡਾਕਟਰ 'ਤੇ ਉਹਨਾਂ ਨੂੰ ਆਈ ਸੀਗੀ ਥ੍ਰੈਟ ਆਈ ਸੀ ਰੈਂਸਮ ਵਾਲੀ।
ਹੂੰ। ਇਹ ਸਰ ਇਹਨਾਂ ਨੂੰ ਵੀ ਕੋਈ ਆਈ ਇਹੋ ਜਿਹੀ ਕੋਈ ਗੱਲ ਪੁਲਿਸ ਕੋ ਖਬਰ?
ਨਹੀਂ, ਹਜੇ ਨਹੀਂ, ਹਜੇ ਵਰਕਆਊਟ ਕਰ ਰਹੇ ਨਹੀਂ ਹਜੇ ਕੋਈ ਇਸ ਵਾਸਤੇ।
ਅੱਛਾ, ਤੇ ਸਰ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਕਿੰਨੇ ਕਿੰਨੇ ਚਿਰ ਤੱਕ ਗ੍ਰਿਫਤਾਰ ਕੀਤਾ ਜਾਵੇ?
ਦੇਖੋ, ਹਜੇ ਤਾਂ ਆਇਡੈਂਟੀਫਾਈ ਕਰ ਰਹੇ ਹਾਂ ਅਸੀਂ, ਸਾਡੇ ਕੋਲ ਕੋਈ ਸਪੈਸੀਫਿਕ ਲੀਡਸ ਹੈਗੀਆਂ, ਅਸੀਂ ਆਇਡੈਂਟੀਫਾਈ ਕਰਕੇ ਛੇਤੀ ਫੜ ਲਾਂਗੇ ਜੀ ਇਹਨਾਂ ਨੂੰ।
Thank you.